ਅੱਜ 13 ਜੁਲਾਈ ਸੰਨ 2025 ਵਾਲੇ ਦਿਨ ਵਾਰੀਅਰ ਫੁੱਟਬਾਲ ਕਲੱਬ ਵੱਲੋਂ ਐਡਮਿੰਟਨ ਦੇ ਟੀ ਡੀ ਬੇਕਰ ਸਕੂਲਜ਼ ਦੀਆਂ ਗਰਾਊਂਡਾਂ ਵਿੱਚ ਬੱਚਿਆਂ ਅਤੇ ਨੌਜਵਾਨਾਂ ਦੇ ਸੌਕਰ ਦੇ ਮੈਚ ਕਰਵਾਏ ਗਏ ਅਤੇ ਨਾਲ ਹੀ ਤੀਆਂ ਦਾ ਮੇਲਾ ਕਰਵਾਇਆ ਗਿਆ, ਜਿੱਥੇ ਬੀਬੀਆਂ ਨੇ ਪੂਰੇ ਉਤਸ਼ਾਹ ਦੇ ਨਾਲ ਸ਼ਿਰਕਤ ਕੀਤੀ ਅਤੇ ਆਪਣੇ ਪੰਜਾਬੀ ਸੱਭਿਆਚਾਰ ਦਾ ਪ੍ਰਗਟਾਵਾ ਕੀਤਾ। ਔਰ ਨਾਲ ਦੀ ਨਾਲ ਚਾਹ ਪਾਣੀ ਤੇ ਪਕੌੜਿਆਂ ਦਾ ਲੰਗਰ ਵੀ ਚੱਲਦਾ ਰਿਹਾ। ਕਲੱਬ ਵੱਲੋਂ ਸਾਰੇ ਹੀ ਵਲੰਟੀਅਰਜ਼ ਤੇ ਆਪਣੇ ਸਪਾਂਸਰ ਦਾ ਤਹਿ ਦਿਲੋਂ ਧੰਨਵਾਦ ਕੀਤਾ ਗਿਆ।
ਦੇਖੋ ਜੀ, ਅੱਧੇ ਤਾਂ ਜਿੱਦਾਂ ਇਹ ਹੁਣ ਪਾਰਕ ਸਾਡੇ ਨਾਲ ਇਹ ਖੜ੍ਹੇ ਆ, ਇਹ ਸਾਡੇ ਨਾਲ ਖੇਡਦੇ ਵੀ ਰਹੇ ਆ। ਹੁਣ ਉਹ ਸਪਾਂਸਰ ਵੀ ਇਹੀ ਕਰਦੇ ਆ, ਹੋਰ ਵੀ ਜਿੱਦਾਂ ਬਹੁਤ ਜ਼ਿਆਦਾ ਹੈਗੇ ਆ ਸਪਾਂਸਰ, ਬਹੁਤ ਜ਼ਿਆਦਾ ਆ। ਕਹਿਣ ਦੀ ਵੀ ਨਹੀਂ ਕਦੇ ਲੋੜ ਪਈ। ਅਸੀਂ ਆਹ ਟੂਰਨਾਮੈਂਟ ਕਰਾਈ ਦਾ, ਆਪਣੇ ਆਪ ਹੀ ਇੱਥੇ ਆ ਜਾਂਦੇ ਆ ਵੀ ਆਹ ਚੈੱਕਾਂ ਚੱਕ ਲਓ, ਦੇਖ ਲਓ ਜੀ, ਚੈੱਕਾਂ ਇੱਥੇ ਆ ਕੇ ਫੜਾਈ ਜਾਂਦੇ ਆ।
ਬਹੁਤ ਹੀ ਵਧੀਆ, ਬਹੁਤ ਵਧੀਆ ਜਨਾਬ, ਬਹੁਤ ਬਹੁਤ ਮੁਬਾਰਕਾਂ। ਅੱਛਾ, ਨਾਲ ਦੀ ਨਾਲ ਤੀਆਂ ਦਾ, ਕੀ ਕਹਿੰਦੇ ਹੁੰਦੇ ਆ, ਪ੍ਰੋਗਰਾਮ ਵੀ ਹੁੰਦਾ?
ਹਾਂਜੀ, ਤੀਆਂ ਦਾ ਪਿੱਛੇ ਚੱਲਦਾ ਜੀ। ਉਹ ਬੀਬੀਆਂ ਨੇ ਜਿੱਦਾਂ ਹੁਣ ਆਪ ਹੀ ਚਲਾ ਲਿਆ, ਜਿੱਦਾਂ ਸ਼ੁਰੂ ਅਸੀਂ ਕੀਤਾ ਸੀ ਮਾੜਾ ਜਿਹਾ ਹਲਕਾ ਜਿਹਾ, ਹੁਣ ਵੱਧਦਾ ਵੱਧਦਾ ਹੁਣ ਦੇਖ ਲਓ ਜੀ ਕਿੱਥੇ ਤੱਕ ਚੱਲ ਗਿਆ। ਹਾਂਜੀ।
ਬਹੁਤ ਬਹੁਤ ਮੁਬਾਰਕਾਂ ਤੁਹਾਨੂੰ ਜਨਾਬ ਇਸ ਗੱਲ ਲਈ, ਇਸ ਕਾਮਯਾਬੀ ਲਈ, ਔਰ ਅਸੀਂ ਇਹੀ ਦੁਆ ਕਰਦੇ ਹਾਂ ਵੀ ਅਗਾਂਹ ਨੂੰ ਹੋਰ ਵੀ ਇਹ ਵਧੇ ਫੁੱਲੇ ਮੇਲਾ ਜਿਹੜਾ, ਔਰ ਬੱਚਿਆਂ ਦੀ ਇਨਵੋਲਵਮੈਂਟ ਇਹਨੂੰ ਜਿੰਨਾ ਵੀ ਵਧਾਇਆ ਜਾ ਸਕੇ, ਖੇਡਾਂ ਵਾਲੇ ਪਾਸੇ ਨੂੰ ਉਹਨਾਂ ਦੀ ਰੁਚੀ ਲਾਈ ਜਾ ਸਕੇ, ਓਨੀ ਹੀ ਬਿਹਤਰ ਆ।
ਮੈਨੂੰ ਬਹੁਤ ਅੱਛਾ ਲੱਗ ਰਿਹਾ ਹੈ। ਮੈਂ 2 ਦਿਨ ਤੋਂ ਆ ਰਹੀ ਹਾਂ, ਮੈਨੂੰ ਬਹੁਤ ਵਧੀਆ ਹੈ। ਮਤਲਬ ਪੰਜਾਬ ਨੂੰ ਅਸੀਂ ਇੱਥੇ ਆਣ ਕੇ ਬਿਲਕੁਲ ਵੀ ਮਿਸ ਕਰਦੇ ਹਾਂ, ਪਰ ਇਹ ਸਾਰਾ ਮਾਹੌਲ ਦੇਖ ਕੇ ਬੜਾ ਅੱਛਾ ਲੱਗਦਾ ਹੈ ਕਿ ਆਪਣਾ ਹੀ ਪੰਜਾਬ ਹੈ। ਔਰ ਜਿਨ੍ਹਾਂ ਨੇ ਇਹਨਾਂ ਨੇ ਪ੍ਰੋਗਰਾਮ ਕਰਵਾਇਆ, ਬਹੁਤ ਅੱਛਾ ਕਰਵਾਇਆ ਹੈ। ਥੈਂਕਫੁਲ ਉਹਨਾਂ ਦਾ ਕਿ ਜਿਹੜਾ ਸਾਡੇ ਵਿਰਸੇ ਨਾਲ ਇਹਨਾਂ ਨੇ ਜੋੜ ਕੇ ਰੱਖਿਆ ਸਾਨੂੰ, ਇਹਨਾਂ ਨੇ ਆਪਣਾ ਸਾਰਾ ਕੁਛ ਰੱਖਿਆ ਹੈ। ਤੇ ਤੀਆਂ ਬਹੁਤ ਸੋਹਣੀਆਂ ਲੱਗੀਆਂ ਹੋਈਆਂ ਹੈ, ਬਹੁਤ ਸੋਹਣਾ ਪ੍ਰੋਗਰਾਮ ਹੈ ਖਾਣ ਪੀਣ ਦਾ, ਕਿਸੇ ਗੱਲ ਦੀ, ਔਰ ਵੈਦਰ ਬਹੁਤ ਅੱਛਾ ਹੈ ਹੁਣ, ਸਭ ਤੋਂ ਵਧੀਆ ਇਹ ਗੱਲ ਹੈ। ਥੈਂਕਫੁਲ ਇਹਨਾਂ ਸਾਰਿਆਂ ਦਾ ਜੀ। Thank you, thank you so much.
ਹਰ ਵੇ ਬਾਬਲਾ ਹਰ ਵੇ, ਵੇ ਮੇਰਾ ਮਾਝੇ ਸਾਕ ਨਾ ਕਰ ਵੇ, ਮਾਝੇ ਦੇ ਜੱਟ ਬੁਰੇ ਸੁਣੀਂਦੇ, ਊਂਠਾਂ ਨੂੰ ਪਾਉਂਦੇ ਖਲ ਵੇ, ਵੇ ਖਲ ਤਾਂ ਸਾਥੋਂ ਕੁੱਟੀ ਨਾ ਜਾਵੇ, ਗੁੱਤੋਂ ਲੈਂਦੇ ਫੜ ਵੇ, ਵੇ ਮੇਰਾ ਉਡੇ ਡੋਰੀਆ ਮਹਿਲਾਂ ਵਾਲੇ ਘਰ ਵੇ, ਮੇਰਾ ਉਡੇ ਡੋਰੀਆ ਮਹਿਲਾਂ ਵਾਲੇ ਘਰ ਵੇ, ਮੇਰਾ ਉਡੇ ਡੋਰੀਆ ਮਹਿਲਾਂ ਵਾਲੇ। ਲਓ, ਲਓ।
ਪੰਜਾਂ ਪਿੰਡਾਂ ਦੀਆਂ ਕੁੜੀਆਂ ਆਈਆਂ ਪਾ ਕੇ ਛਾਪਾਂ ਛੱਲੇ ਵੀ, ਇੱਕ ਕੁੜੀ ਦੀ ਝਾਂਜਰ ਛਣਕੀ, ਇੱਕ ਕੁੜੀ ਦੀ ਝਾਂਜਰ ਛਣਕੀ, ਹੋ ਗਈ ਬੱਲੇ ਬੱਲੇ, ਗਿੱਧਾ ਕੁੜੀਆਂ ਦਾ ਪੈਂਦਾ ਬੋਹੜ ਦੇ ਥੱਲੇ, ਗਿੱਧਾ ਕੁੜੀਆਂ ਦਾ ਪੈਂਦਾ ਬੋਹੜ ਦੇ ਥੱਲੇ, ਗਿੱਧਾ ਕੁੜੀਆਂ ਦਾ ਪੈਂਦਾ ਬੋਹੜ ਦੇ ਥੱਲੇ।
ਹਾਂਜੀ, ਆਹ ਗੱਲ ਐ ਉਹ ਆ ਜੀ ਬਈ ਇੱਕ ਵਾਰੀ ਮੇਰੇ ਵਰਗਾ ਕੋਈ ਮੇਲੇ ਤੇ ਚਲਿਆ ਗਿਆ।
ਅੱਛਾ।
ਤੇ ਮੇਲੇ ਤੇ ਜਾ ਕੇ ਉੱਥੇ ਉਹਨੇ ਦੇਖਿਆ ਵੀ ਰੰਗ ਬਰੰਗੇ ਝੂਲੇ ਲੱਗੇ ਆ, ਅੱਡੋ ਅੱਡੀ ਸ਼ੈਆਂ ਲੱਗੀਆਂ ਹੋਈਆਂ ਹਨ, ਤੇ ਉੱਥੇ ਜਾ ਕੇ ਉਹਨੂੰ ਸਿਆਣ ਲਿਆ। ਕਹਿੰਦੇ ਵੀ ਤੂੰ ਤਾਇਆ ਜੁਗਤੀ ਆ? ਉਹ ਕਹਿੰਦੇ ਹਾਂ, ਮੈਂ ਤਾਇਆ ਜੁਗਤੀ ਹੋਈ ਆ। ਕਹਿੰਦੇ ਤੂੰ ਕਿਵੇਂ ਸਿਆਣ ਲਿਆ? ਕਹਿੰਦਾ ਵੀ ਮੈਂ ਤੇਰੀ ਫੋਟੋ ਦੇਖੀ ਆ, ਟੀਵੀ ਤੇ ਆਇਆ ਸੀਗਾ। ਕਹਿੰਦੇ ਠੀਕ ਆ। ਕਹਿੰਦੇ ਕੋਈ ਜੁਗਤ ਸੁਣਾ ਦੇ। ਉਹ ਕਹਿੰਦਾ ਗੱਲ ਐਂ ਆ ਵੀ ਭਾਈ, ਉਹ ਨਾਲ ਉਹਦੇ ਕੁੜੀ ਸੀ, ਕਹਿੰਦਾ ਇਹੋ ਜਿਹੀ ਕੁੜੀ ਗਈ, ਵਿਆਹ ਹੋ ਗਿਆ। ਉਹ ਜਦੋਂ ਸਹੁਰੀਂ ਗਈ, ਉੱਥੇ ਉਹਨੂੰ ਉਹਦੀ ਸੱਸ ਨੇ ਪੁੱਛਿਆ ਵੀ ਨਾ ਤਾਂ ਤੈਨੂੰ ਰੋਟੀ ਬਣਾਉਣੀ ਆਉਂਦੀ ਆ, ਨਾ ਤੈਨੂੰ ਦਾਲ ਬਣਾਉਣੀ ਆਉਂਦੀ ਆ, ਨਾ ਤੈਨੂੰ ਸਬਜ਼ੀ ਬਣਾਉਣੀ ਆਉਂਦੀ ਆ, ਤੈਨੂੰ ਤਾਂ ਚਾਹ ਨਹੀਂ ਬਣਾਉਣੀ ਆਉਂਦੀ, ਵੀ ਸਾਨੂੰ ਪਹਿਲਾਂ ਦੱਸਦੀ, ਅਸੀਂ ਨਾ ਸਾਕ ਲੈਂਦੇ, ਕੋਈ ਹੋਰ ਲੈ ਲੈਂਦੇ। ਉਹ ਪਤਾ ਕੀ ਕਹਿੰਦੀ? ਸਰਪ੍ਰਾਈਜ਼।
ਸਰਪ੍ਰਾਈਜ਼ ਆ ਗਿਆ।
ਉੱਥੋਂ ਭਾਈ ਅਸੀਂ ਮੇਲੇ ਤੋਂ ਫਿਰ ਬਾਹਰ ਆ ਗਏ ਤੇ ਆਪਦਾ ਇੰਜੋਏ ਕਰੀ ਜਾਂਦੇ ਆਂ।
ਨਹੀਂ, ਵੈਰੀ ਨਾਈਸ।
Thank you ਜੀ।
ਬਹੁਤ ਵਧੀਆ, thank you.